ਹੋਏ ਇਕੱਤਰ ਸਨੈ ਹਰ ਗਵਾਰਨ, ਲੈ ਆਪਣੇ ਸੰਗ ਪੈ ਸਭ ਗਾਈ। ਕ੍ਰਿਸ਼ਨ ਗਵਾਲ ਬਾਲਕਾਂ ਸਹਿਤ ਇਕੱਠੇ ਹੋਏ ਅਤੇ ਆਪਣੇ ਨਾਲ ਸਾਰੀਆਂ ਗਊਆਂ ਲੈ ਲਈਆਂ। ਦੇਖ ਤਿਨੈ ਗਿਰ ਕੇ ਸਿਰ ਤੇ, ਮਨ ਮੋਹਿ ਬਢਾਏ ਸਭੈ ਉਠ ਧਾਈ। ਉਹਨਾਂ ਨੂੰ ਪਹਾੜ ਦੀ ਚੋਟੀ ਉੱਤੇ ਵੇਖ ਕੇ ਅਤੇ ਮਨ ਵਿੱਚ ਮੋਹ ਨੂੰ ਵਧਾ ਕੇ ਸਾਰੇ ਉੱਠ ਕੇ ਭੱਜ ਪਏ। ਗੋਪ ਗਏ ਤਿਨ ਪੈ ਚਲ ਕੈ, ਜਬ ਜਾਤ ਭਿਖੀ ਤਿਨ ਨੈਣਨ ਮਾਈ। ਗੋਪ ਵੀ ਉਹਨਾਂ ਕੋਲ ਚੱਲ ਕੇ ਪਹੁੰਚ ਗਏ ਜਦੋਂ ਉਹਨਾਂ ਨੇ ਆਪਣੀਆਂ ਅੱਖਾਂ ਨਾਲ ਗਊ ਮਾਤਾਵਾਂ ਨੂੰ ਜਾਂਦਿਆਂ ਵੇਖਿਆ। ਰੋਹ ਭਰੇ ਸੋ ਖਰੇ ਨਾ ਟਰੇ, ਸੁਤ ਨੰਦਹਿ ਕੇ ਕਹੋ ਬਾਤ ਸੁਨਾਈ। ਉਹ ਗੁੱਸੇ ਨਾਲ ਭਰੇ ਉੱਥੇ ਨਾ ਖੜੋਤੇ ਅਤੇ ਚਲੇ ਗਏ ਅਤੇ ਕ੍ਰਿਸ਼ਨ ਨੂੰ ਕਹਿ ਕੇ ਗੱਲ ਸੁਣਾਈ। ਨੰਦ ਬਾਚ ਕਾਨ੍ਹਾ ਪ੍ਰਤੀ। ਨੰਦ ਨੇ ਕ੍ਰਿਸ਼ਨ ਨੂੰ ਕਿਹਾ, ਸਵਈਆ ਕਿਉ ਸੁਤ ਗਊਅਨ ਲਿਆਏ ਇਹਾਂ, ਇਹ ਤੈ ਹਮਰੋ ਸਭ ਹੀ ਦਧ ਖੋਇਓ। ਹੇ ਪੁੱਤਰ, ਤੁਸੀਂ ਗਊਆਂ ਦੇ ਵੱਛੇ ਇੱਥੇ ਕਿਉਂ ਲਿਆਂਦੇ ਹਨ? ਇਸ ਤਰ੍ਹਾਂ ਨਾਲ ਸਾਡਾ ਸਾਰਾ ਦੁੱਧ ਜ਼ਾਇਆ ਕਰ ਦਿੱਤਾ ਹੈ। ਚੁੰਗ ਗਏ ਬਛਰਾ ਇਨਕੇ, ਇਹ ਤੇ ਹਮਰੇ ਮਨ ਮੈਂ ਭਰਮ ਹੋਇਓ। ਇਹਨਾਂ ਗਊਆਂ ਨੂੰ ਵੱਛਿਆਂ ਨੇ ਚੁੰਘ ਲਿਆ ਹੈ, ਇਸ ਤਰ੍ਹਾਂ ਸਾਡੇ ਮਨ ਵਿੱਚ ਭਰਮ ਹੋ ਗਿਆ ਹੈ। ਕਾਨਾ ਫਰੇਬ ਕਰਿਓ ਤਿਨ ਸੋ, ਮਨ ਮੋਹ ਮਹਾ ਤਿਨ ਕੇ ਜੋ ਕਰਿਓ। ਉਹਨਾਂ ਦੇ ਮਨ ਵਿੱਚ ਜੋ ਮਹਾ ਮੋਹ ਪਸਾਰ ਦਿੱਤਾ ਹੈ, ਉਹ ਅਸਲੋਂ ਕ੍ਰਿਸ਼ਨ ਨੇ ਉਹਨਾਂ ਨਾਲ ਫਰੇਬ ਕੀਤਾ ਹੈ। ਬਾਰ ਭਇਓ ਤਤ ਕ੍ਰੋਧ ਮਨੋ ਤਹ ਮੈਂ, ਜਲ ਸੀਤਲ ਮੋਹ ਸਮੋਇਓ। ਉਹਨਾਂ ਦੇ ਮਨ ਦਾ ਕ੍ਰੋਧ ਮਾਨੋ ਅੱਗ ਦਾ ਭਾਂਬੜ ਹੋਵੇ ਅਤੇ ਮੋਹ ਠੰਡੇ ਜਲ ਵਾਂਗ ਹੋਵੇ। ਮੋਹ ਬਢਿਓ ਤਿਨ ਕੇ ਮਨ ਮੈਂ, ਨਹਿ ਛੋੜ ਸਕੈ ਆਪਣੇ ਸੁਤ ਕੋਊ। ਉਹਨਾਂ ਦੇ ਮਨ ਵਿੱਚ ਮੋਹ ਵਧਿਆ ਹੋਇਆ ਸੀ, ਫਲਸਰੂਪ ਕੋਈ ਵੀ ਗਊ ਆਪਣੇ ਵੱਛੇ ਨੂੰ ਨਹੀਂ ਛੱਡ ਸਕਦੀ ਸੀ। ਗਊਆਂ ਛੋੜ ਸਕੈ ਬਛਰੇ, ਇਤਨੋ ਮਨ ਮੋਹ ਕਰੈ ਤਬ ਸੋਊ। ਅਤੇ ਚਿਉਂਕਿ ਗਊਆਂ ਵੱਛੇ ਛੱਡ ਨਹੀਂ ਸਕਦੀਆਂ ਸਨ, ਇਸ ਲਈ ਉਹ ਆਪਣੇ ਮਨ ਵਿੱਚ ਇਤਨਾ ਮੋਹ ਕਰਦੀਆਂ ਸਨ। ਪੈ ਗਰੂਏ ਗ੍ਰਹਿ ਗੇ ਸੰਗ ਲੈ ਤਿਨ, ਚੌਕ ਹਲੀ ਇਹ ਬਾਤ ਲਖਾਊ। ਸ਼੍ਰੀ ਕ੍ਰਿਸ਼ਨ ਜਿੱਤ ਕਰਕੇ ਭਾਰੂ ਹੋ ਗਏ ਅਤੇ ਉਹਨਾਂ ਬਾਲਕਾਂ ਅਤੇ ਗਊਆਂ ਤੇ ਵੱਛਿਆਂ ਨੂੰ ਲੈ ਕੇ ਘਰ ਨੂੰ ਚਲੇ ਗਏ। ਇਹ ਗੱਲ ਨੂੰ ਸਮਝ ਕੇ ਬਲਭੱਦਰ ਚੌਂਕ ਪਿਆ।
ਦੇਵ ਡਰੀ ਮਮਤਾ ਇਨ ਪੈ ਕੇ ਚਰਿੱਤਰ ਕਿਦੋ ਹਰ ਕੋ ਇਹ ਹੋਊ। ਕਿ ਕੀ ਪਰਮਾਤਮਾ ਨੇ ਗਊਆਂ ਉੱਤੇ ਮਮਤਾ ਆਰੋਪਿਤ ਕੀਤੀ ਹੈ ਜਾਂ ਕ੍ਰਿਸ਼ਨ ਦਾ ਹੀ ਕੀਤਾ ਹੋਇਆ ਕੋਈ ਚਰਿੱਤਰ ਹੈ। ਸਾਲ ਬਤੀਤ ਭਇਓ ਜਬ ਹੀ ਹਰ ਜੀ ਬਨ ਬੀਚ ਗਏ ਦਿਨ ਕੋਨੈ। ਜਦੋਂ ਸਾਲ ਬੀਤ ਗਿਆ ਤਾਂ ਕਿਸੇ ਦਿਨ ਸ਼੍ਰੀ ਕ੍ਰਿਸ਼ਨ ਵਨ ਵਿੱਚ ਗਏ। ਦੇਖਨ ਕੌਤਕ ਕੋ ਚਤੁਰਾਨਨ ਸੀਘਰ ਭਇਓ ਤਹਿ ਕੋ ਉਠ ਗੌਨੈ। ਸ਼੍ਰੀ ਕ੍ਰਿਸ਼ਨ ਦੇ ਕੌਤਕ ਨੂੰ ਦੇਖਣ ਲਈ ਬ੍ਰਹਮਾ ਉਧਰ ਨੂੰ ਉੱਠ ਕੇ ਚਲਾ ਗਿਆ। ਗਵਾਰ ਵਹਿ ਬਛਰੇ ਸੰਗ ਹੈ ਵਹਿ ਚਕਰਿਤ ਕਰਿਓ ਗਇਓ ਹੋਏ ਤੌਨੈ। ਉਸ ਥਾਂ ਤੇ ਜਾ ਕੇ ਉਹ ਵੇਖ ਕੇ ਹੈਰਾਨ ਹੁੰਦਾ ਹੈ ਕਿ ਉਹੀ ਗਵਾਲ ਬਾਲਕ ਅਤੇ ਉਹੀ ਵੱਛੇ ਹਨ। ਦੇਖ ਤਨੈ ਡਰ ਪੈ ਪਰ ਪਾਇਨ ਆਏ ਕੈ ਆਨੰਦ ਦੁਧਪ ਛੌਨੇ। ਉਹਨਾਂ ਬਾਲਕਾਂ ਅਤੇ ਵੱਛਿਆਂ ਨੂੰ ਵੇਖ ਕੇ ਉਹ ਡਰ ਗਿਆ ਅਤੇ ਆਨੰਦ ਦਾ ਨਗਾਰਾ ਵਜਾਉਂਦਾ ਹੋਇਆ ਵਾਸੁਦੇਵ ਦੇ ਪੁੱਤਰ ਕਾਨ੍ਹਾ ਦੇ ਪੈਰਾਂ ਉੱਤੇ ਡਿੱਗ ਪਿਆ। ਬ੍ਰਹਮਾ ਬਾਚ ਕਾਨ੍ਹਾ ਜੂ ਪ੍ਰਤੀ। ਬ੍ਰਹਮਾ ਨੇ ਕਾਨ੍ਹਾ ਪ੍ਰਤੀ ਕਿਹਾ, ਸਵਈਆ ਹੇ ਕਰੁਣਾ ਨਿਧ ਹੇ ਜਗ ਕੇ ਪਤ ਅਚੁੱਤ ਹੇ ਬਿਨਤੀ ਸੁਨ ਲੀਜੈ। ਹੇ ਕਰੁਣਾ ਨਿਧਾਨ, ਹੇ ਜਗਤ ਦੇ ਸੁਆਮੀ, ਹੇ ਅਚੁੱਤ, ਮੇਰੀ ਬੇਨਤੀ ਸੁਣੋ। ਚੂਕ ਪਈ ਹਮ ਤੇ ਤੁਮਰੀ ਤਹਿ ਤੇ ਅਪਰਾਧ ਛਿਮਾ ਪਨ ਕੀਜੈ। ਸਾਡੇ ਕੋਲੋਂ ਤੁਹਾਡੇ ਪ੍ਰਤੀ ਭੁੱਲ ਹੋ ਗਈ ਹੈ, ਇਸ ਲਈ ਸਾਡਾ ਅਪਰਾਧ ਖਿਮਾ ਕਰ ਦਿਓ। ਕਾਨੈ ਕਹੀ ਇਹ ਬਾਤ ਛਿਮੀ ਹਮ ਨਾ ਬਿਖ ਅੰਮ੍ਰਿਤ ਛਾੜ ਕੈ ਪੀਜੈ। ਸ਼੍ਰੀ ਕ੍ਰਿਸ਼ਨ ਨੇ ਕਿਹਾ, ਇਹ ਗੱਲ ਮਾਫ ਕਰ ਦਿੱਤੀ, ਅਸੀਂ ਅੰਮ੍ਰਿਤ ਛੱਡ ਕੇ ਵਿਸ਼ ਨਹੀਂ ਪੀਂਦੇ। ਲਿਆਓ ਕਿਹੋਨ ਲਿਆਓ ਹੋ ਜਾਹਾ ਸਿਤਾਬ ਆਇਓ ਨਹੀਂ ਢੀਲ ਕਰੀਜੈ। ਫਿਰ ਸ਼੍ਰੀ ਕ੍ਰਿਸ਼ਨ ਨੇ ਕਿਹਾ, ਵੱਛਿਆਂ ਅਤੇ ਬਾਲਕਾਂ ਨੂੰ ਲਿਆਓ। ਉਸਨੇ ਅੱਗੋਂ ਕਿਹਾ, ਲਿਆਉਂਦਾ ਹਾਂ। ਕ੍ਰਿਸ਼ਨ ਨੇ ਫਿਰ ਕਿਹਾ, ਜਲਦੀ ਜਾਓ, ਛੇਤੀ ਮੁੜਿਓ, ਢਿੱਲ ਨਹੀਂ ਕਰਨੀ। ਲੈ ਬਛਰੈ ਬ੍ਰਹਮ ਤਬ ਹੀ ਛਿਨ ਮੈਂ ਚੱਲ ਕੈ ਹਰ ਜੀ ਪਹਿ ਆਇਓ। ਬ੍ਰਹਮਾ ਵੱਛੇ ਲੈ ਕੇ ਉਸੇ ਵੇਲੇ ਛਿਨ ਭਰ ਵਿੱਚ ਸ਼੍ਰੀ ਕ੍ਰਿਸ਼ਨ ਕੋਲ ਆ ਗਿਆ। ਕਾਨਹਿ ਮਿਲੇ ਜਬ ਹੀ ਸਭ ਗਵਾਰ ਤਬੈ ਮਨ ਮੈਂ ਤਿਨ ਹਰ ਸੁਖ ਪਾਇਓ।
ਜਦੋਂ ਗਵਾਲ ਬਾਲਕ ਸ਼੍ਰੀ ਕ੍ਰਿਸ਼ਨ ਨੂੰ ਮਿਲੇ ਤਾਂ ਉਹਨਾਂ ਨੇ ਮਨ ਵਿੱਚ ਬਹੁਤ ਸੁੱਖ ਪ੍ਰਾਪਤ ਕੀਤਾ। ਲੋਪ ਭਇਓ ਸੰਗ ਕੇ ਬਛਰੇ, ਤਬ ਭੇਦ ਕਿਨੀ ਲਖ ਜਾਨ ਨਾ ਪਾਇਓ। ਤਦੋਂ ਨਾਲ ਵਾਲੇ ਵੱਛੇ ਲੋਪ ਹੋ ਗਏ, ਇਸ ਭੇਦ ਨੂੰ ਕੋਈ ਵੀ ਜਾਣ ਨਾ ਸਕਿਆ। ਬਾਲ ਬੁਝੀ ਨਾ ਕਿਨੀ ਉਠ ਬੋਲ, ਸੋ ਲਿਆਓ ਹੈ ਹਮ ਜੋ ਮਿਲ ਖਾਇਓ। ਕਿਸੇ ਗਵਾਲ ਬਾਲਕ ਨੇ ਵੀ ਇਹ ਗੱਲ ਨਾ ਸਮਝੀ, ਸਗੋਂ ਉੱਠ ਕੇ ਕਹਿਣ ਲੱਗੇ ਕਿ ਜੋ ਅਸੀਂ ਮਿਲ ਕੇ ਖਾਣਾ ਸੀ ਉਹ ਸਾਡਾ ਹਿੱਸਾ ਲਿਆ ਕੇ ਦਿਓ। ਹੋਏ ਇਕੱਤਰ ਕਿਦੋ ਬ੍ਰਿਜ ਬਾਲਕ, ਅੰਨ ਅਚਿਓ ਸਭਨੋ ਜੋ ਪੁਰਾਨੋ। ਬ੍ਰਜ ਭੂਮੀ ਦੇ ਬਾਲਕਾਂ ਨੇ ਮਿਲ ਕੇ ਉਹੀ ਸਾਲ ਭਰ ਪੁਰਾਣਾ ਅੰਨ ਗ੍ਰਹਿਣ ਕੀਤਾ। ਕਾਨ੍ਹਾ ਕਹੀ ਹਮ ਨਾਗ ਹਨਿਓ, ਹਰ ਕੋ ਇਹ ਖੇਲ ਕਿਨੀ ਨਹਿ ਜਾਣੋ। ਕਾਨ੍ਹਾ ਨੇ ਕਿਹਾ ਕਿ ਮੈਂ ਅਘਾਸੁਰ ਨਾਂ ਦਾ ਸੱਪ ਮਾਰਿਆ ਸੀ, ਪਰ ਕ੍ਰਿਸ਼ਨ ਦਾ ਇਹ ਖੇਲ ਕਿਸੇ ਨੇ ਨਹੀਂ ਸਮਝਿਆ। ਹੋਏ ਪ੍ਰਸੰਨ ਮਹਾ ਮਨ ਮੈਂ, ਗਰੜਾ ਧੁਜ ਕੋ ਕਰ ਰਛਕ ਮਾਨੋ। ਸਾਰਿਆਂ ਨੇ ਮਨ ਵਿੱਚ ਅਤਿ ਪ੍ਰਸੰਨ ਹੋ ਕੇ ਸ਼੍ਰੀ ਕ੍ਰਿਸ਼ਨ ਗਰੜ ਧੁਜ ਨੂੰ ਆਪਣਾ ਰੱਖਿਅਕ ਮੰਨ ਲਿਆ। ਦਾਨ ਦਿਓ ਹਮ ਕੋ ਜੀ ਕੋ, ਇਹ ਮਾਤ ਪਿਤਾ ਪਹਿ ਜਾਏ ਬਖਾਨੋ। ਅਸੀਂ ਇਹ ਗੱਲ ਮਾਤਾ ਪਿਤਾ ਨੂੰ ਜਾ ਕੇ ਦੱਸਾਂਗੇ ਕਿ ਇਹਨਾਂ ਨੇ ਸਾਨੂੰ ਜੀਵਨ ਦਾਨ ਦਿੱਤਾ ਹੈ। ਇਤ ਬ੍ਰਹਮਾ ਬਛਰੇ ਆਨ ਪਾਏ ਪਰਾ। ਇੱਥੇ ਬ੍ਰਹਮਾ ਦੇ ਵੱਛੇ ਲਿਆ ਕੇ ਪੈਰੀਂ ਪੈਣ ਦਾ ਪ੍ਰਸੰਗ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।